ਇਹਨਾਂ ਦੀ ਜਿਹੜੀ ਬਿਲਡਿੰਗ ਹੀ ਦੋ ਮੰਜ਼ਿਲੇ ਇਹਨਾਂ ਦੀ ਬਿਲਡਿੰਗ ਹੀ ਪਹਿਲਾਂ ਹੀ ਇੰਨੀ ਕਮਜ਼ੋਰੀ ਹੈ ਇਹਨਾਂ ਨੂੰ ਪੂਰੀ ਜਾ ਕੇ ਕਹਿ ਚੁੱਕੇ ਆ ਕੋਈ ਪਈਏ ਦਾ ਕੋਈ ਹਿਲ ਨਾ ਕਰੇ ਮਨ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਨਹੀਂ ਕਿਸਮਤ ਨਹੀਂ ਕੋਈ ਸਾਡਾ ਵਾਅ ਵਾਸਤਾ ਕਿ ਕਿਤੋਂ ਅੰਬਰ ਕੋਈ ਜਗ੍ਹਾ ਲੈਣੀ ਆ ਜੇ ਇਹ ਨਾ ਡੁੱਬ ਜਾਂਦੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟੋ-ਘੱਟ 10-11 ਸਾਲ ਪੁਰਾਣੀ ਬਿਲਡਿੰਗ ਹੈ ਨੁਕਸਾਨ ਨਾ ਹੋਵੇ ਇਹਨਾਂ ਨੇ ਭਾਜੀ ਹੂਨ ਮੁੱਕ ਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਆ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਦੀ ਬਿਲਡਿੰਗ ਇੰਨਾ ਟਿੱਡੀ ਜੀ ਹੋਈ ਜਾਂਦੀ ਆ ਇਹ ਸਾਰਾ ਇਹ ਟਿਕਟ ਮਜ਼ਬੂਤੀ ਦਾ ਬਣਾਇਆ ਗਿਆ ਜਿਹੜਾ ਕਿਰਾਏ ਦਾ ਰਹਿੰਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਣਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ ਆਈਲੈਂਡ ਸੈਂਟਰ ਵਾਲ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਉਹ ਇਹਨਾਂ ਨੂੰ ਆਖਰੇ ਗਏ ਆ ਸਭ ਕੁਝ ਹੋ ਗਿਆ ਕਿ ਗਿਆਂ ਫਿਰ ਵੀ ਇਹਨਾਂ ਨੇ ਅਨਗਹਿਲੀ ਕੀਤੀ ਆ ਇਹਨਾਂ ਦੀ ਅਨਗਹਿਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਬਾਈ ਚਾਂਸ ਕੋਈ ਬਾਈ ਸ਼ੁਕਰ ਮਨਾਉਣੇ ਆ ਕਿ ਸਵੇਰ ਦੇ ਇੱਥੇ ਆਏ ਜਿਹੜੀ ਆ 10 ਕਿ ਮਿੰਟ ਹੀ ਹੋਏ ਸੰਕਤ ਉੱਤਰੀ ਆ ਸਾਡੇ ਬਰੇ ਕਾਮ ਨੂੰ ਆ ਜ਼ਿਲ੍ਹਾ ਤਰੰਤਾਰਨ ਵਿਖੇ ਕਸਬਾ ਚੋਹੱਲਾ ਸਾਹਿਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸ ਦਈਏ ਕਿ ਸਰਹਾਲੀ ਰੋਡ ਉੱਤੇ ਦੋ ਮੰਜ਼িলা ਆਈਲੈਂਡ ਸੈਂਟਰ ਦੀ ਬਿਲਡਿੰਗ ਠੇਹ ਢੇਰੀ ਹੋ ਗਈ ਹੈ ਅਕੈਡਮੀ ਦਾ ਨਾਮ ਬਲੈਕਸਟੋਨ ਅਕੈਡਮੀ ਦੱਸਿਆ ਜਾ ਰਿਹਾ ਹੈ ਜਾਣਕਾਰੀ ਮੁਤਾਬਕ ਇਸ ਆਇਲੈਟ ਸੈਂਟਰ 'ਚ ਰੋਜ਼ਾਨਾ 45 ਤੋਂ 50 ਵਿਦਿਆਰਥੀ ਜਿਹੜੇ ਨੇ ਉਹ ਪੜਨੌਂਦੇ ਨੇ 4 ਵਜੇ ਦੇ ਲਗਭਗ ਵਿਦਿਆਰਥੀਆਂ ਨੂੰ ਛੁੱਟੀ ਹੋ ਜਾਂਦੀ ਹੈ ਤੇ ਮਾਲਕ ਸੈਂਟਰ ਨੂੰ ਤਾਲਾ ਲਗਾ ਕੇ ਚਲੇ ਜਾਂਦੇ ਨੇ ਤਾਂ 20 ਤੋਂ 25 ਮਿੰਟਾਂ 'ਚ ਹੀ ਦੀਵਾਰਾਂ 'ਚ ਪਾੜ ਪੈ ਜਾਂਦੇ ਨੇ ਤੇ ਵੇਖਦੇ ਹੀ ਵੇਖਦੇ ਬਿਲਡਿੰਗ ਜਿਹੜੀ ਆ ਉਹ ਡਿੱਗ ਜਾਂਦੀ ਹੈ ਸੈਂਟਰ ਦੇ ਮਾਲਕ ਨੂੰ ਜਦੋਂ ਆਇਲੈਟ ਸੈਂਟਰ ਡਿੱਗਣ ਬਾਰੇ ਫੋਨ ਹੁੰਦਾ ਤਾਂ ਉਸਦੇ ਹੋਸ਼ ਛੁੱਟ ਜਾਂਦੇ ਨੇ ਉਹ ਸ਼ੁਕਰ ਮਨਾਉਂਦੇ ਨੇ ਕਿ ਜਦੋਂ ਬਿਲਡਿੰਗ ਡਿੱਗੀ ਤਾਂ ਉਸ ਸਮੇਂ ਸੈਂਟਰ ਚ ਕੋਈ ਵੀ ਮੌਜੂਦ ਜੋ ਹੈ ਨਹੀਂ ਸੀ ਮੌਕੇ ਤੇ ਮੌਜੂਦ ਲੋਕ ਦੋ ਮੰਜ਼ਿਲਾ ਬਿਲਡਿੰਗ ਡਿੱਗਦੀ ਦੇਖ ਹੁਣਾ ਦੇ ਵੀ ਹੋਸ਼ ਜਿਹੜੇ ਨੇ ਉੱਡ ਜਾਂਦੇ ਨੇ ਗਨੀਮਤਾ ਹੈ ਰਹੀ ਕਿ ਹਾਦਸੇ ਚ ਕੋਈ ਜਾਨੀ ਨੁਕਸਾਨ ਜੋ ਹੈ ਉਹ ਨਹੀਂ ਪਹੁੰਚਿਆ ਹੈ ਚਾਰੇ ਪਾਸੇ ਲੋਕ ਜਿਹੜੇ ਨੇ ਉਹ ਡਰੇ ਹੋਏ ਨੇ ਲੋਕਾਂ ਚ ਸਹਿਮ ਦਾ ਮਾਹੌਲ ਹੋ ਰਿਹਾ ਸਾਰੇ ਲੋਕਾਂ ਦਾ ਕੀ ਕਹਿਣਾ ਸੁਣੋ ਇਸ ਰਿਪੋਰਟ ਦੇ ਵਿੱਚ ਮੇਰਾ ਨਾਮ ਜੀ ਬੁਮਾਰਦੀ ਸਰ ਕੀ ਕਾਰਨ ਬਣਿਆ ਹੈ ਬਿਲਡਿੰਗ ਡਿੱਕਦਾ ਭਾਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਪਰ ਤੋਂ ਪਰ ਤੱਕ ਦਸ ਦਿਨ ਤੋਂ ਇਧਰ ਲੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ 10-11 ਸਾਲ ਪੁਰਾਣੀ ਬਿਲਡਿੰਗ ਹੈ ਨੁਕਸਾਨ ਨਾ ਹੋਵੇ ਇਨਾ ਨੇ ਭਾਜੀ ਹੂਨ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਆ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਇਹ ਬਿਲਡਿੰਗ ਐ ਟਿੱਡੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾ ਜਿਹੜੀ ਬਿਲਡਿੰਗ ਉਹਨੇ ਆ ਕੇ ਦੱਸਿਆ 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਮੈਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਦੋ ਮੰਜ਼ਲਾ ਬਿਲਡਿੰਗ ਆ 100 ਬਾਏ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ ਉਹਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ ਜਿਹਦੇ ਵਿੱਚ ਮੇਰੀਆਂ ਅਲਮਾਰੀਆਂ ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ ਉਹਦਾ ਵਿਚਾਰਾ ਕਰਾਇਆ ਪਰਦਾਈ ਉਹਦੇ ਏਸੀ ਕਮਰੇ ਸਭ ਕੁਝ ਦੋ ਮੰਜ਼ਲਾ ਬਿਲਡਿੰਗ ਤੇ ਉੱਤੇ ਇੱਕ ਮੌਂਟੀ ਹੀ ਉਹ ਸਾਰੀ ਢਹਿ ਢੇਰੀ ਹੋ ਗਈ ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਵਿੱਚ ਟੀਵੀ ਫਰੀਜਾ ਵੀ ਉਹ ਗਾਹਕ ਨੂੰ ਆ ਕੇ ਵਿਖਾ ਦੇ ਦੀ ਅਸੀਂ ਸ਼ਟਰ ਬੰਦ ਕਰ ਦੇ ਗਏ ਆਈਲੈਂਡ ਸੈਂਟਰ ਨਹੀਂ ਹੈ ਆਈਲੈਂਡ ਸੈਂਟਰ ਉੱਥੇ ਨਹੀਂ ਮੈਂ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੀ ਉਹ ਨਿਕਲ ਕੇ ਗਏ ਹਾਟ ਦੀ 15 ਮਿੰਟ ਹੋਏ ਆ ਘੱਟ ਤੋਂ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ ਤੇ ਕਿੰਨਾ ਕ ਸਮਾਂ ਹੋ ਗਿਆ ਬਣੇ ਨੂੰ ਇਹਨੂੰ ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਿਆ ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ ਨਹੀਂ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਹੀ ਨਹੀਂ 10-11 ਸਾਲ ਤੋਂ ਜੇ ਬਿਲਡਿੰਗ ਪਈ ਆ ਗਾਹ ਕਿਉਂ ਨਹੀਂ ਉੱਥੇ ਕਿੰਨੇ ਕ ਦਾ ਨੁਕਸਾਨ ਹੋ ਗਿਆ तकरीबन ਇਹ ਤਾਂ ਜੀ ਤਾਂ ਮੈਂ ਪਰਪਲੀ ਕੁਛ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥੱਲੇ ਸਮਾਨ ਪਿਆ ਸੀ ਤੇ ਉਤਲੇ ਪਾਸੇ ਆਇਲੈਂਡ ਸੈਂਟਰ ਆ ਜਣੇ तकरीबन तकरीबन 2.5 ਪੌਲੀਟਨ ਵਿੱਚ ਸ਼ੁਰੂ ਹੋਏ ਤੇ ਕੰਨ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਜਦੋਂ ਅਸੀਂ ਇਹਨਾਂ ਨੂੰ ਆ ਕੇ ਗਏ ਆ ਸਭ ਕੁਝ ਇਹ ਕਿ ਗਏ ਆ ਫਿਰ ਵੀ ਇਹਨਾਂ ਨੇ ਅੰਗੇਲੀ ਕੀਤੀ ਆ ਇਹਨਾਂ ਦੀ ਅੰਗੇਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਬਾਇ ਚਾਂਸ ਕੋਈ ਉਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ ਸਟ ਲੱਗ ਜਾਂਦੀ ਉਹਦੀ ਪਰਭਾਈ ਕਿਨੇ ਕਰਦੀ ਹੈ ਮੇਰਾ ਹੂ ਤੇ ਸਾਰਿਆ ਰقم ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਗ ਨੂੰ ਕੋਈ ﺍﻟमारी ਵੇਚਦਾ ਜਾਂ ਕੋਈ ਕਰਦਾ ਹੈ ਏ ਟੂ ਜ਼ेड ਨੁਕਸਾਨ ਹੋਇਆ ਵਾ ਚੋ ਗੱਲ ਮੰਨਣ ਦੇ ਬਾਵਜੂਦ ਮੇਰੇ ਕੋ ਉਹਦੀ ਵੀਡੀਓ ਮੌਜੂਦ ਹੈਗੀ ਆ ਜਦੋਂ ਬਿਲਡਿੰਗ ਡਿੱਗਣ ਲੱਗੀ ਸੀ ਦੇਖ ਤੋਂ ਬਾਅਦ ਉਹ ਉਸ ਵਾਲੇ ਮੌਕੇ ਤੇ ਭਿੱਖੀ ਵੰਡਾ ਲਾ ਤੇ ਠੇਕੇਦਾਰ ਭੱਜਦੇ ਨਜ਼ਰ ਆਏ ਮੈਨੂੰ ਤਾਂ ਵੀਡੀਓ ਵਿੱਚ ਉਹ। ਤੇ ਜਦੋਂ ਮੇਰੀ ਦੁਕਾਨ ਤੇ ਆਏ ਕਹਿ ਕੇ ਗਏ ਆ 5 ਮਿੰਟਾਂ ਬਾਅਦ ਬਿਲਡਿੰਗ ਦੇਖੀ ਮੇਰੇ ਤੇ ਉਹ ਵੀ ਕੈਮਰੇ 'ਚ ਰਿਕਾਰਡਿੰਗ ਆ ਗਈ। ਤੁਸਰੋ ਬਿਲਡਿੰਗ ਜਿਹੜੀ ਡਿੱਗੀ ਹੈ ਕਿਵੇਂ ਤੁਹਾਨੂੰ ਲੱਗਦਾ ਕਿਵੇਂ ਡਿੱਗੀ? ਬਿਲਡਿੰਗ ਪਜੀ ਆਪਾਂ ਲਈ ਲੱਗੀ ਜਗਾ। ਜੂ ਇਹਦੀ ਹੁੰਦੀ ਹੈ ਨਾ ਵਾਹਾਂ ਵहां ਤੋਂ ਸਿਰਫ 4 ਫੁੱਟ ਕ ਨਹੀਂ ਸਾਡੀ ਦੂਗੀਆਂ ਹੀ ਕੁੱਟੀ ਆ ਵहां ਤੋਂ ਬਿਲਕੁਲ ਸੜਕਾਂ ਤੋਂ ਕੀ ਹੁੰਦੀਆਂ ਲੱਗੇ ਅਹੀਂ ਵहां ਤੋਂ 1 ਫੁੱਟ ਸਾਡੀ ਇਹ ਜਦੋਂ ਰੋੜੇ ਰਾੜੇ ਦੇ ਚੁੱਕਣਗੇ ਆਪੇ ਪਤਾ ਲੱਗਣਾ ਆਪਾਂ ਨੂੰ ਲੋ ਜਾ ਚੁਗੀ 1 ਫੁੱਟ ਅਹੀਂ ਉਹ ਕੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਹੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਹੀ ਹੈ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦੀ ਕਮਜ਼ੋਰ ਹੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਸਾਲ ਪਹਿਲਾਂ ਕਹਿੰਦਾ ਜੀ ਪੈਰ ਪੂਰੋ ਦੇ ਪਹਿਲਾਂ ਹੀ ਉਹੋ ਜਿਹੀ ਅਸੀਂ ਤੇ ਬਿਲਕੁਲ ਉਹ ਜਿਹਾ ਲਾਗੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ 1.5 1.5 ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੋ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਵੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਉਹ ਜਗ੍ਹਾ ਲੈਨੇ ਉੱਥੇ ਬਿਲਡਿੰਗ ਤੇ ਬਣਾਵਾਂਗੇ ਬਿਲਕੁਲ ਨਹੀਂ ਪੁੱਟ ਕੇ ਬਣਾਵਾਂਗੇ ਜੇ ਆਪਾਂ ਨਹੀਂ ਪੁੱਟ ਕੇ ਇਹ ਗੱਲ ਨਹੀਂ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੀ ਇਹ ਆਂਡ ਗਵਾੜ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦਊਗਾ ਵੀ ਇਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੁੱਖਿਆ ਬਿਲਕੁਲ ਕਿਉਂਕਿ 10 ਦੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਹਨਾ ਹਾਂ ਕੁਝ ਸਮਾਂ ਪਹਿਲਾਂ ਬਣਾਈਆਂ ਸਾਨੂੰ ਵੀ ਦੁੱਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤੀ ਨਹੀਂ ਆ ਕਿਉਂਕਿ ਇਨਾਂ ਦੀ ਬਿਲਡਿੰਗ ਹੀ ਕਮਜ਼ੋਰ ਹੀ ਵੇਖੋ ਨੀਆਂ ਦੇ ਲਾਗੇ ਨੀਆਂ ਪੁੱਟਦੇ ਆਪਾਂ ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ ਤੇ ਨੀ ਵੀ ਵਹਾਂ ਦੇ ਜਿਹੜੀ ਪੈਲੀ ਹੁੰਦੀ ਆ ਮਾਂ ਦਾ ਪਵੋਨੇ ਆ ਵਹਾਂ ਤੋਂ ਸਿਰਫ 1.5 ਫੁੱਟ ਉਹ ਨੀਂਦੀ ਆ ਪਾ ਰੱਖੀ ਠੀਕ ਬਸ ਇੰਨਾ ਹੀ ਆ ਸਾਡਾ ਹੋਰ ਤਾਂ ਕੋਈ ਨਹੀਂ ਇਹਨਾਂ ਨਾਲ ਸਾਡਾ ਤੁਸੀਂ ਕਿੰਨਾ ਕਿ ਸਿਰ ਤੁਹਾਨੂੰ ਹੋ ਗਿਆ ਸਾਰੀ ਕਰਦੇ ਹੁੰਦਾ ਸਾਨੂੰ ਸਾਰਾ ਹਟਾਇਆ ਸਾਰਾ ਪਰਲੀ ਸਾਡੀ ਨਹੀਂ ਭਰੀ ਆ ਉਹ ਵੇਖ ਲਓ ਜਾ ਕੇ ਉੱਥੇ ਤੁਹਾਨੂੰ ਆਪੇ ਸਮਝ ਆ ਜਣੀ ਵੀ ਉਹ ਕਿੰਨੀ ਕੁ ਉਹ ਜੀ ਬਿਲਕੁਲ ਥੋੜੀ ਆ ਨਾ ਹਾਂ ਵਹਾਂ ਤੋਂ ਸਾਰੀ 1.5 ਫੁੱਟ ਆ ਇਹ ਨਾ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ ਇਹਨਾਂ ਨੂੰ ਲੋਕ ਵੀ ਆਂਦੇ ਰਿਹਾ ਗਲਤੀ ਸਭ ਤੋਂ ਵੱਡੀ ਉਹਨਾਂ ਦੀ ਆ ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਨਾ ਉੱਥੇ ਆਈਲਟਸ ਕੇਂਦਰ ਚਲਾਉਂਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਸੀ ਬਿਲਕੁਲ ਸਮਝਦੇ ਜੀ ਇਹ ਤੇ ਇਹਨਾਂ ਦੀ ਖਸਤਾ ਹੀ ਬਣੀ ਠੀਕ ਹਨਾ ਠੀਕ ਜੀ ਦੇ ਨੋਜੋਤ ਸਿੰਘ ਆ ਰਸਤੇ ਗੁਜ਼ਰੇ ਆ ਤੇ ਅਜੇ ਨੂੰ 10 ਮਿੰਟ ਹੀ ਹੋਏ ਆ ਇੱਥੇ ਬੱਚਿਆਂ ਦੀ ਛੁੱਟੀ ਕਰਕੇ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕੋਮਾਲ ਆ ਗਈ ਬੈਗ ਮਗਰ ਕੇ ਸਾਡੀ ਬਿਲਡਿੰਗ ਨਿਕਲੀ ਆ ਅਸੀਂ ਸ਼ੁਕਰ ਮਨਾਉਣੇ ਆ ਕਿ ਅਸੀਂ ਸਵੇਰ ਦੇ ਇੱਥੇ ਆਈ ਅਲਰੇਡੀ ਆ ਗਈ 10 ਮਿੰਟ ਹੀ ਹੋਏ ਸਾਨੂੰ ਇਥੋਂ ਨਿਕਲਿਆ ਨੂੰ ਸਾਡੇ ਬੰਦੇ ਇਹ ਕੰਮ ਕਰਦੇ ਆ ਕਿ ਹੁਣ ਜਦੋਂ ਲਿਸ਼ਭਾ ਬੈਗ ਹੋ ਗਿਆ ਸਾਰਾ ਕੁਝ ਐਟੇਰੀ ਹੋ ਗਿਆ ਅਲੂਚੇ ਕਿੰਨਾ ਕ ਸਮਾਂ ਤੋਂ ਤੁਸੀਂ ਆਈਲੈਂਡ ਸੈਂਟਰ ਚਲਾ ਰਹੇ ਸੀ 2 ਸਾਲ ਹੋ ਗਏ ਜੀ ਕਿੰਨੇ ਕਿ ਬੱਚੇ ਆਉਂਦੇ ਬੱਚੇ ਆਪਣੀ ਜੀ 4550 ਹੀ ਦੀ ਆ ਹਾਂਜੀ ਬਚਾ ਹੋ ਗਿਆ ਬੱਚਿਆਂ ਦਾ ਬੱਚਿਆਂ ਦਾ ਵੀਰ ਜੀ ਬਚਾ ਹੋ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਲ ਬਚਾ ਹੋ ਗਿਆ ਵਾ ਜਾਨੀ ਨੁਕਸਾਨ ਦਾ ਬਚਾ ਹੋਇਆ ਹਾਂਜੀ ਜਾਨੀ ਇਨਸਾਨ ਦਾ ਬਚਾ ਹੋ ਗਿਆ ਜਿਹਦਾ ਵਾਦਾ ਕਟਾ ਹੋ ਜਾਂਦਾ ਤੇ ਬਹੁਤ ਸ਼ਾਇਦ ਮਾਰੀ ਕੱਲ ਹੋਈ ਨਾ ਸਿਰੇ ਕਿੱਥੋਂ ਭਰਦੇ ਆਪਾਂ ਕਿੰਨਾ ਦੱਸਿਆ ਆਪਣਾ ਸੀ ਅਕਰਨਵਜੋਤ ਸਿੰਘ ਦਾ ਨਾਮ ਸੀ ਅਜਾ ਸੈਂਟਰ ਦਾ ਕੀ ਨਾਮ ਸੀ ਬਲੈਕਸਟੋਨ ਅਕੈਡਮੀ ਕੋਲਾ ਸਰ ਹਾਂਜੀ